ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਪਿੰਡ ਠੱਠਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੀਟਿੰਗ ਹੋਈ। ਹਾਂ ਪ੍ਰਧਾਨ ਜੀ, ਅੱਜ ਦਾ ਕੀ ਮੈਸੇਜ ਤੁਹਾਡਾ?
ਅੱਜ ਪਿੰਡ ਠੱਠਾ ਧੰਨ ਧੰਨ ਬਾਬਾ ਸ੍ਰੀ ਚੰਦ ਦੇ ਪੜਾਵਾਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਮੀਟਿੰਗ ਹੋਈ, ਜਿਹਦੇ ਵਿੱਚ ਆਪਣੇ ਸਾਰੇ ਪਤਵੰਤੇ ਜਿਹੜੇ ਲੀਡਰ ਆ, ਸਰਦਾਰ ਬਲਦੇਵ ਸਿੰਘ, ਮੁਖਤਾਰ ਸਿੰਘ ਤਲਵੰਡੀ, ਰਾਜ ਸਿੰਘ ਤਲਵੰਡੀ, ਸੁਖਨ ਸਿੰਘ ਜੀ ਆਪਣੇ ਦੁਬਲੀ, ਕਾਰ ਸਿੰਘ ਜੀ ਘਰਿਆਲਾ ਔਰ ਇਹ ਸਾਰੇ ਸਾਥੀਆਂ ਨੇ ਆਣ ਕੇ, ਹਰਪਾਲ ਸਿੰਘ ਆਪਣੇ ਜ਼ੋਨ ਦੇ ਪ੍ਰਧਾਨ ਕਰਮਜੀਤ ਸਿੰਘ ਤਲਵੰਡੀ ਜਿਹੜਾ ਆਪਣਾ ਜਨਰਲ ਸੈਕਟਰੀ ਸੀ, ਉਹਨਾਂ ਦੇ ਨਾਂ ਤੇ ਜ਼ੋਨ ਚੱਲਦਾ, ਜਿਹੜਾ ਸੰਸਾਰਕ ਯਾਤਰਾ ਜਿਹੜਾ ਵਾ ਛੱਡ ਕੇ ਕਾਲ ਚਲਾਣਾ ਕਰ ਗਏ ਕੁਝ ਸਮੇਂ ਤੋਂ ਪਹਿਲਾਂ ਦੇ। ਔਰ ਅੱਜ ਸਾਰੇ ਕਿਸਾਨਾਂ ਨਾਲ ਮੀਟਿੰਗ ਰੱਖ ਕੇ ਔਰ ਵਿਚਾਰ ਚਰਚਾ ਰੱਖੀ ਗਈ ਅਤੇ ਨਵ ਨਿਯੁਕਤ ਕਮੇਟੀ ਬਣਾਈ ਗਈ, ਜਿਹਦੇ ਵਿੱਚ ਸਰਦਾਰ ਸਰਵਿੰਦਰਪਾਲ ਸਿੰਘ, ਜਿਨ੍ਹਾਂ ਨੇ ਇੱਥੇ ਪ੍ਰਧਾਨ ਨਗਰ ਵਾਸੀਆਂ ਨੇ, ਜਿਨ੍ਹਾਂ ਨੇ ਸਾਰਿਆਂ ਨੇ ਬਣਾ ਕੇ ਔਰ ਇਹਨਾਂ ਨੂੰ ਜ਼ਿੰਮੇਵਾਰੀ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਦਿੱਤੀ ਗਈ। ਔਰ ਉਹਦੇ ਨਾਲ ਨਾਲ ਇਸ ਪਿੰਡ ਵੱਲੋਂ, ਨਗਰ ਵੱਲੋਂ, ਪਤਵੰਤੇ ਸੱਜਣਾਂ ਵੱਲੋਂ ਇਹ ਵੀ ਵਿਸ਼ਵਾਸ ਦਿੱਤਾ ਗਿਆ ਕਿ ਜਿਹੜਾ 13 ਫਰਵਰੀ ਤੋਂ ਲੈ ਕੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰਾ ਰਾਜਸਥਾਨ ਜਿਹੜੇ ਮੋਰਚੇ ਚੱਲ ਰਹੇ ਸਰਬੱਤ ਦੇ ਭਲੇ ਵਾਸਤੇ, ਜਿਹੜੀਆਂ ਬਕਾਇਆ ਮੰਗਾਂ ਰਹਿੰਦੀਆਂ ਸੀ, ਜਦੋਂ ਦਿੱਲੀ ਅੰਦੋਲਨ ਤੋਂ ਵਾਪਸ ਆਏ ਆ, ਸੰਜੇ ਅਗਰਵਾਲ ਖੇਤੀ ਸਕੱਤਰ ਨੇ ਲਿਖਤੀ ਪੱਤਰ ਦਿੱਤਾ ਸੀ 2021 ਦੇ ਵਿੱਚ, ਔਰ ਉਹਨਾਂ ਬਕਾਇਆ ਮੰਗਾਂ ਤੇ ਲੜਦਿਆਂ ਕਰੀਬ ਜਿਹੜਾ ਵਾ 13 ਫਰਵਰੀ ਨੂੰ ਪੂਰਾ ਸਾਲ ਹੋ ਜਾਣਾ। ਔਰ ਉਹਦੇ ਨਾਲ ਨਾਲ 2 ਮਹੀਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਜਿਹੜੇ ਮਰਨ ਅਨਸ਼ਨ ਤੇ ਹੋ ਗਏ ਬੈਠਿਆਂ ਨੂੰ 2 ਮਹੀਨੇ ਬੀਤ ਚੁੱਕੇ ਆ। ਔਰ ਉਹਦੇ ਤੇ ਇਹਨਾਂ ਵਿਸ਼ਵਾਸ ਦਿਵਾਇਆ ਵੱਡੇ ਪੱਧਰ ਤੇ ਕਿ ਜਿਹੜਾ 26 ਜਨਵਰੀ ਨੂੰ ਜਿਹੜਾ ਟਰੈਕਟਰਾਂ ਦਾ ਜਿਵੇਂ ਰੋਡਾਂ ਤੇ ਹਾਈਵੇ ਜਿਹੜੇ ਸਟੇਟ ਰੋਡ ਆ ਔਰ ਜਿਵੇਂ ਗੋਦਾਮ ਆ ਜਾਂ ਪਲਾਜ਼ੇ ਆ ਜਾਂ ਮਾਲ ਆ, ਔਰ ਉੱਥੇ ਵੱਖ-ਵੱਖ ਪੂਰੇ ਭਾਰਤ ਦੇ ਅੰਦਰ ਜਿਹੜਾ ਇੱਕ ਰੋਸ ਵਿਖਾਇਆ ਜਾਊਗਾ ਸਰਕਾਰ ਨੂੰ ਔਰ ਦੇਸ਼ ਦੇ ਸਿਸਟਮ ਦੇ ਲਈ MSP ਖਰੀਦ ਗਰੰਟੀ ਕਾਨੂੰਨ ਔਰ ਸਵਾਮੀਨਾਥਨ ਦੀ ਰਿਪੋਰਟ ਔਰ ਪੋਲਿਊਸ਼ਨ ਵਾਲਾ ਮਸਲਾ, ਬਿਜਲੀ ਸੋਧ ਬਿੱਲ, ਕਾਫੀ ਮਸਲੇ ਆ, ਆਦਿਵਾਸੀਆਂ ਦਾ ਮਸਲਾ ਵਾ ਔਰ ਨਰੇਗਾ ਮਜ਼ਦੂਰਾਂ ਦਾ ਮਸਲਾ ਵਾ। ਇਹ ਸਾਰੇ ਮਸਲੇ ਜਿਹੜੇ ਆ ਕਰੀਬ 12 ਮੰਗਾਂ ਤੇ 13ਵੀਂ ਮੰਗ ਆਪਣੀ ਸਰਦਾਰ ਸ਼ੁਭਕਰਨ ਸਿੰਘ ਜੀ, ਜਿਹੜਾ ਸ਼ਹੀਦ ਆ ਨੌਜਵਾਨ ਪਿੰਡ ਬੱਲੋ ਤੋਂ, ਔਰ ਉਹਦੀ ਜਿਹੜੀ ਉਹਨੂੰ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਉਹ ਮੰਗਾਂ ਜਿਹੜੀਆਂ ਚੱਲ ਰਹੀਆਂ ਔਰ ਉਹਨਾਂ ਮੰਗਾਂ ਤੇ ਕਾਮਯਾਬ ਹੋ ਸਕੀ। ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਸਾਰੀ ਨਗਰ ਦੀ ਟੀਮ ਨੇ ਕਿ ਅਸੀਂ ਸਰਬੱਤ ਦੇ ਭਲੇ ਲਈ ਔਰ ਸੇਵਾ ਕਰਾਂਗੇ। ਇਹਨਾਂ ਦਾ ਤਹਿ ਦਿਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਧੰਨਵਾਦ ਕੀਤਾ ਜਾਂਦਾ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।